ਅੱਜ ਬਣਾਵਾਂਗੇ kodo millet. ਇਹਨੂੰ ਪੰਜਾਬੀ ਵਿੱਚ ਕੋਧਰਾ ਕਹਿੰਦੇ ਅਸੀਂ। ਕੋਧਰਾ ਇੱਕ ਕਟੋਰੀ ਲੈ ਲੈਣਾ ਆ, ਇੱਕ ਪਿਆਜ਼ ਚੌਪ ਕੀਤਾ ਹੋਇਆ, ਇੱਕ ਟਮਾਟਰ ਅਤੇ ਸਬਜ਼ੀਆਂ। ਹਰੀ ਸ਼ਿਮਲਾ ਮਿਰਚ ਲਈ ਥੋੜ੍ਹੀ ਜਿਹੀ, ਥੋੜ੍ਹੀ ਯੈਲੋ, ਥੋੜ੍ਹੀ ਜਿਹੀ ਰੈੱਡ ਸ਼ਿਮਲਾ ਮਿਰਚ, ਥੋੜ੍ਹੇ ਬੀਨਸ, ਇੱਕ ਚਮਚ ਅਦਰਕ ਲਸਣ ਦਾ ਪੇਸਟ ਲਿਆ ਹੈ। ਹੁਣ ਕੜਾਹੀ ਦੇ ਵਿੱਚ ਘਿਓ ਪਾ ਦੇਣਾ ਆ, ਜੀਰਾ ਪਾ ਦੇਣਾ ਥੋੜ੍ਹਾ ਜਿਹਾ, ਇੱਕ ਚੁਟਕੀ ਹਿੰਗ ਪਾ ਦੇਣੀ ਆ। ਹੁਣ ਪਿਆਜ਼ ਪਾ ਦੇਣਾ। ਪਿਆਜ਼ ਨੂੰ ਭੁੰਨ ਲੈਣਾ। ਹੁਣ ਪਿਆਜ਼ ਭੁੱਜ ਗਿਆ, ਹੁਣ ਇਹਦੇ ਵਿੱਚ ਅਦਰਕ ਲਸਣ ਦਾ ਪੇਸਟ ਪਾ ਦੇਣਾ ਆ। ਹੁਣ ਟਮਾਟਰ ਪਾ ਦੇਣਾ ਇਹਦੇ ਵਿੱਚ। ਟਮਾਟਰ ਨੂੰ ਇੱਕ ਦੋ ਮਿੰਟ ਭੁੰਨਣਾ ਆ। ਹੁਣ ਇਹਦੇ ਵਿੱਚ ਹਰੀ ਮਿਰਚ ਪਾ ਦੇਣੀ ਹੈ ਅਤੇ ਹੁਣ ਸਬਜ਼ੀਆਂ ਪਾ ਦੇਣੀਆਂ ਜਿਹੜੀਆਂ ਕੱਟੀਆਂ ਹੋਈਆਂ ਆ। ਸਬਜ਼ੀਆਂ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਪਾ ਸਕਦੇ ਆ, ਜਿਹੜੀਆਂ ਤੁਹਾਡੇ ਕੋਲ ਅਵੇਲੇਬਲ ਹੋਣ। ਸਬਜ਼ੀਆਂ ਨੂੰ ਇੱਕ ਦੋ ਮਿੰਟ ਭੁੰਨਣਾ ਆ। ਹੁਣ ਇਹਦੇ ਵਿੱਚ ਨਮਕ ਪਾ ਦੇਣਾ ਆ ਇੱਕ ਚਮਚ। ਇਹਨਾਂ ਨੂੰ ਇੱਕ ਦੋ ਮਿੰਟ ਵਾਸਤੇ ਅਸੀਂ ਢੱਕ ਦਾਂਗੇ, ਸਬਜ਼ੀਆਂ ਸੋਫਟ ਹੋ ਜਾਣ। ਹੁਣ ਸਬਜ਼ੀਆਂ ਸੋਫਟ ਹੋ ਗਈਆਂ ਆ। ਹੁਣ ਇਹਦੇ ਵਿੱਚ ਮਸਾਲੇ ਪਾ ਦੇਣੇ ਆ। ਵਨ ਫੋਰਥ ਟੇਬਲ ਸਪੂਨ ਹਲਦੀ, ਵਨ ਫੋਰਥ ਮਸਾਲਾ ਅਤੇ ਲਾਲ ਮਿਰਚ ਪਾ ਦੇਣੀ ਆ ਆਪਣੇ ਟੇਸਟ ਅਕੋਰਡਿੰਗ। ਹੁਣ ਇਹਦੇ ਵਿੱਚ ਕੋਧਰਾ ਪਾ ਦੇਣਾ ਆ। ਇਹਨੂੰ ਮਿਕਸ ਕਰ ਲੈਣਾ ਸਬਜ਼ੀਆਂ ਦੇ ਵਿੱਚ। ਹੁਣ ਇਹਦੇ ਵਿੱਚ ਪਾਣੀ ਪਾ ਦੇਣਾ ਆ। ਇੱਕ ਕਟੋਰੀ ਕੋਧਰਾ ਲਿਆ ਸੀ, ਤਿੰਨ ਗੁਣਾ ਉੱਤੋਂ ਪਾਣੀ ਪਾ ਦੇਣਾ ਆ। ਤਿੰਨ ਕਟੋਰੀ ਪਾਣੀ ਪਾ ਦੇਣਾ ਇਹਦੇ ਵਿੱਚ। ਹੁਣ ਇਹਨੂੰ ਢੱਕ ਦੇਣਾ ਆ। ਵਿੱਚ ਵਿੱਚ ਇਹਨੂੰ ਦੇਖੀ ਜਾਣਾ, ਪਾਣੀ ਜਦੋਂ ਸੁੱਕ ਜਵੇ। ਹੁਣ ਇਹ ਪਾਣੀ ਸੁੱਕ ਗਿਆ ਹੈ, ਕੋਧਰਾ ਬਣ ਕੇ ਰੈਡੀ ਹੋ ਗਿਆ ਆ।